ਨਵੀਂ ਜੱਲੂਪੁਰ ਖੇੜਾ ਦਾ ਜਨਮ ਲੋਕੀ ਕਿ ਜੇ ਪਹਿਲੀ ਖੇਤਰੀ ਪਾਰਟੀ ਨੂੰ ਵੇਖ ਕੇ ਅੱਗੇ ਤੁਰੇ ਜਾਵੇ ਨਹੀਂ ਇਹ ਜੀ ਇਹ ਤਾਂ ਹੁਣ ਇਹਦੇ ਬਾਰੇ ਸਾਨੂੰ ਤਾਂ ਕੋਈ ਜਿਹੜਾ ਤਜਰਬਾ ਨਹੀਂ ਚਲੋ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਹੋਰ ਸਿਰ ਦੇ ਲੋਕਾਂ ਨਾਲ ਕਰਾਂਗੇ ਜੇ ਪਹਿਲੀ ਪਹਿਲੀਆਂ ਤਾਂ ਤੇ ਮੇਰੇ ਖਿਆਲੋਂ ਕੁਝ ਉਹਨਾਂ ਹਾਲਾਤ ਹੀ ਹੋ ਜੇ ਬਣਾ ਦਿੱਤੇ ਆ ਕਿ ਉਹ ਤੇ ਉਹ ਤੇ ਜਦੋਂ ਪਹਿਲਾਂ ਵਿੱਚ ਹੁੰਦਾ ਕਮੇਟੀ ਨੇ ਰਿਪੋਰਟ ਦਿੱਤੀ ਹੈ ਕਿ ਬਾਦਲ ਸਾਹਿਬ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਪਰ ਮੇਰਾ ਲੱਗਦਾ ਉਹਨਾਂ ਜ਼ਰਾਦਾ ਵੀ ਜਨੇਟਰ ਪਾਰਟੀ ਖਤਮ ਨਹੀਂ ਹੁੰਦੀ ਉਹਨਾਂ ਪ੍ਰਧਾਨਗੀ ਨਹੀਂ ਛੱਡੂ ਕੀ ਲੱਗਦਾ ਜੇ ਬਾਦਲ ਸਾਹਿਬ ਪ੍ਰਧਾਨਗੀ ਦੋਸਤੀ ਭਾ ਦੇ ਦਿੰਦੇ ਤੇ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਆ ਕਿਤੇ ਨਾ ਕਿਤੇ ਉੱਪਰ ਜਾਂਦਾ ਆਂਦੀ ਜਿਹੜੇ ਕੋਈ ਬੰਦੇ ਜਿੱਦਾਂ ਕੋਸ਼ਿ ਜਿਹੜੇ ਇਹੋ ਜਿਹੇ ਖਰਾਬ ਕਰਨ ਵਾਲੇ ਜਿਹੜੇ ਇਹੋ ਜਿਹੇ ਸਲਾਹਕਾਰਾਂ ਦੇ ਸਸ ਸਿੰਘ ਵਲਟੋਵਾਰ ਕੇ ਦੂਜੇ ਤੇ ਜਾਂਦੇ ਚੱਲਦੇ ਰਹੇ ਆ ਇਹਨਾਂ ਨੂੰ ਕੋਈ ਸੋਚ ਸਮਝ ਕੇ ਕੋਈ ਜਿਹੜੇ ਕੋਈ ਚੰਗੀ ਲੀਡਰਸ਼ਿਪ ਆ ਤੇ ਅਯਾਲੀ ਸਾਹਿਬ ਵਰਗੇ ਕੋਈ ਬੰਦੇ ਕੋਈ ਸਿਰਦ ਬੰਦੇ ਅੱਗੇ ਆਉਣ ਜਿਨ੍ਹਾਂ ਨੂੰ ਕੋਈ ਪੰਜਾਬ ਦਾ ਆ ਜਾ ਕੋਈ ਚੀਜ਼ ਦਾ ਦੁੱਖ ਦਰਦ ਹੋਵੇ ਤੇ ਮੇਰੇ ਖਿਆਲ ਹੈ ਕਿ ਕੁਛ ਨਾ ਕੁਛ ਸ਼ੱਕ ਹੋ ਸਕਦਾ ਪਰ ਪਰ ਮੇਰੇ ਨੂੰ ਲੱਗਦਾ ਕਿ ਇਹ ਦੁਬਾਰਾ ਜਿਹੜੇ ਜਦੋਂ ਜ਼ਿਆਦਾ ਕੋਈ ਚੀਜ਼ ਵਿਵਾਰੀ ਫੈਲ ਜਾਏ ਤੇ ਫਿਰ ਉਹਦੇ ਵਾਸਤੇ ਕੋਈ ਵੱਡੇ ਆਪਰੇਸ਼ਨ ਦੀ ਲੋੜ ਹੁੰਦੀ ਹੈ ਮੇਰੇ ਖਿਆਲ ਤੇ ਚਲੋ ਬਾਕੀ ਗੁਰੂ ਮਹਾਰਾਜ ਜਗੜੀ ਸਾਡੀ ਅਰਦਾਸ 22 ਆਪਰੇਸ਼ਨ ਵੱਡਾ ਹੋਵੇ ਅਜੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਸਾਨੂੰ ਕੋਈ ਚੰਗੀ ਲੀਡਰਸ਼ਿਪ ਮਿਲੇ ਜਿਹੜਾ ਸਾਡੇ ਪੰਜਾਬ ਦਾ ਸਿੱਖਾਂ ਦਾ ਜਿਹੜਾ ਕੋਈ ਭਲਾ ਹੋ ਸਕੇ ਕਿ ਜਿਹੜਾ ਇਹ ਇਸ ਜਿਹੜੀ ਸਿੱਖੀ ਦੀ ਲਹਿਰ ਹੈ ਨੌਜਵਾਨੀ